ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ ਪਿਆਰਿਓ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਇੱਕ ਇੱਕ ਬਚਨ ਗੁਰੂ ਦਾ ਅਮੋਲਕ ਹੈ, ਹੀਰੇ ਲਾਲ ਹੈ। ਪਹਿਲਾਂ ਆਪਾਂ ਜੋ ਪਾਠ ਕਰਦੇ ਹੁੰਨੇ ਜੀ, ਪੰਜਵੇਂ ਪਦ ਦੀ ਵਿਚਾਰ ਕਰਨੀ ਹੈ। ਕੱਲ੍ਹ ਆਪਾਂ ਚੌਥੇ ਪਦ ਦੀ ਵਿਚਾਰ ਕੀਤੀ ਹੈ। ਜਹ ਪ੍ਰਸਾਦ ਕਰੈ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਜਹ ਪ੍ਰਸਾਦ ਤੂੰ ਆਚਾਰ ਵਿਵਹਾਰੀ, ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ। ਜੈ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਜਹ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਜਹ ਪ੍ਰਸਾਦ ਤੇਰੀ ਪਤ ਰਹੈ, ਗੁਰ ਪ੍ਰਸਾਦ ਨਾਨਕ ਜਸ ਕਹੈ। ਇਹ ਹੈ ਜੀ ਪੰਜਵਾਂ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਜਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ। ਕਹਿੰਦੇ ਵੀ ਜਿਹਦੀ ਕਿਰਪਾ ਦੇ ਨਾਲ ਮਣਾ ਤੈਨੂੰ ਪ੍ਰਮਾਤਮਾ ਨੇ ਪੁੰਨ ਦਾਨ ਕਰਨ ਦੀ ਬਰਕਤ ਦਿੱਤੀ ਹੋਈ ਹੈ। ਜੇ ਉਹਨੇ ਦਾਤਾਂ ਦਿੱਤੀਆਂ ਤਾਂ ਹੀ ਪੁੰਨ ਦਾਨ ਕਰਦਾ ਨਾ, ਜੇ ਆਪਦੇ ਕੋਲੇ ਨਾ ਹੁੰਦੀ ਤਾਂ ਕਿਸੇ ਨੂੰ ਪੁੰਨ ਦਾਨ ਕਿੱਥੋਂ ਕਰ ਦਿੰਦਾ ਤੂੰ? ਦਾਤਾਂ ਉਹਦੀਆਂ ਦਿੱਤੀਆਂ, ਦਾਤੇ ਦਾ ਸੁਭਾਅ ਹੈ ਸਭ ਨੂੰ ਦਾਤਾ ਦੇਣਾ, ਤੇ ਮਣਾ ਤੂੰ ਵੀ ਗਾਂਹ ਵੰਡ ਕੇ ਛਕਿਆ ਕਰ। ਵੰਡ ਕੇ ਛਕਣ ਦਾ ਸਿਧਾਂਤ ਵੀ ਇਹੀ ਹੈ ਪਿਆਰਿਓ। ਵੰਡ ਕੇ ਛਕਣ ਦਾ ਸਿਧਾਂਤ ਵੀ ਇਹੀ ਕਹਿੰਦਾ ਹੈ ਕਿ ਕਿਸੇ ਨਾਲ ਵੰਡ ਕੇ ਛਕ ਲੈਣਾ, ਇਹਨੂੰ ਪੁੰਨ ਦਾਨ ਹੀ ਕਹਿੰਦੇ ਹੈ।
ਕਹਿੰਦੇ ਇੱਕ ਫਕੀਰ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਕਹਿੰਦੇ ਵੀ ਦਾਤਾਂ ਦਿੱਤੀਆਂ, ਕਹਿੰਦੇ ਵੀ ਤੇਰੀ ਭਗਤੀ ਕਹਿੰਦੇ ਮਨਜ਼ੂਰ ਹੈ ਤੇ ਤੂੰ ਮੰਗ, ਕਹਿੰਦੇ ਵੀ ਜੋ ਕੁਛ ਮੰਗਣਾ ਹੈ। ਉਹ ਕਹਿੰਦੇ ਵੀ ਅਕਾਲ ਪੁਰਖ ਵਾਹਿਗੁਰੂ ਨੇ ਕਹਿੰਦੇ ਉਹਨੂੰ ਕਿਹਾ ਵੀ ਜਿਸ ਦੇ ਵੀ ਸਿਰ ਤੇ ਤੂੰ ਹੱਥ ਧਰ ਦੇਂਗਾ ਉਹਦੇ 'ਚ ਬਰਕਤਾਂ ਆ ਜਾਣਗੀਆਂ, ਜਿਹਨੂੰ ਤੂੰ ਕੋਈ ਬੋਲ ਕਰ ਦੇਂਗਾ ਤੇਰੇ ਬੋਲ ਪੂਰੇ ਹੋਣਗੇ। ਕਹਿੰਦੇ ਉਸ ਵੇਲੇ ਫਿਰ ਉਸ ਫਕੀਰ ਨੇ ਆਖਿਆ, ਕਹਿੰਦਾ ਜੀ ਮੈਨੂੰ ਨਹੀਂ ਇਹ ਚਾਹੀਦਾ ਕੁਛ। ਕਹਿੰਦੇ ਵੀ ਦੇਵਤੇ ਕਹਿੰਦੇ ਵੀ ਸਾਥੋਂ ਤਾਂ ਕਹਿੰਦੇ ਲੋਕ ਮੰਗਦੇ ਐ ਇਹ ਦਾਤਾਂ, ਤੇ ਤੂੰ ਕਿਉਂ ਨਹੀਂ ਕਹਿੰਦੇ ਵੀ ਲੈ ਕੇ ਰਾਜੀ ਏ? ਉਹ ਕਹਿੰਦਾ ਜੀ ਜੋ ਅਸਲ ਵਿੱਚ ਕਹਿੰਦੇ ਵੀ ਪੁੰਨ ਦਾਨ ਹੁੰਦਾ ਨਾ, ਕਿਸੇ ਦਾ ਭਲਾ ਹੋਣਾ ਹੋਵੇ ਕਿਸੇ ਦਾ, ਕਹਿੰਦੇ ਮੈਨੂੰ ਨਾ ਪਤਾ ਲੱਗੇ ਵੀ ਭਲਾ ਹੋ ਗਿਆ ਕਿਸੇ ਦਾ, ਮੇਰੇ ਹੱਥ ਕਹਿੰਦੇ ਇਸ ਹਿਸਾਬ ਨਾਲ ਕੰਮ ਕਰਨ ਕਿ ਮੈਨੂੰ ਨਾ ਪਤਾ ਲੱਗੇ ਵੀ ਮੈਂ ਕਿਸੇ ਦੇ ਸਿਰ ਤੇ ਉੱਤੇ ਹੱਥ ਰੱਖਤਾ ਤੇ ਵੀ ਉਹਦਾ ਭਲਾ ਹੋ ਗਿਆ, ਕਿਸੇ ਨੂੰ ਮੈਂ ਬੋਲ ਕਰ ਦਿੱਤਾ, ਮੇਰੇ ਬੋਲਾਂ ਦੁਆਰਾ ਕਿਸੇ ਦਾ ਭਲਾ ਹੋ ਗਿਆ। ਕਹਿੰਦਾ ਵੀ ਮੈਥੋਂ ਮੇਰੋ ਬਾਅਦ ਜੋ ਕੁਛ ਮਰਜ਼ੀ ਹੋ ਜਾਵੇ ਪਰ ਮੈਨੂੰ ਨਹੀਂ ਪਤਾ ਲੱਗਣਾ ਚਾਹੀਦਾ। ਕਹਿੰਦੇ ਫਿਰ ਉਹ ਦੇਵਤਿਆਂ ਨੇ ਵੀ ਆਖਿਆ, ਕਹਿੰਦੇ ਠੀਕ ਹੈ ਭਾਈ ਸਤ ਬਚਨ ਹੈ। ਕਹਿੰਦੇ ਵੀ ਜੋ ਪੁੰਨ ਦਾਨ ਆ ਨਾ ਪਿਆਰਿਓ, ਇਹਨੂੰ ਭੁੱਲ ਜਾਣਾ ਹੀ ਅਸਲ ਵਿੱਚ ਪੁੰਨ ਦਾਨ ਹੈ। ਜਿਹੜੇ ਲੋਕ ਪੁੰਨ ਦਾਨ ਦੇ ਨਾਂ ਦੇ ਉੱਤੇ ਲੋਕਾਂ ਤੋਂ ਪੈਸੇ ਇਕੱਠੇ ਕਰਦੇ ਐ, ਸੰਸਥਾਵਾਂ ਬਣਾ ਲੈਂਦੇ ਵੱਡੀਆਂ ਵੱਡੀਆਂ, ਠੀਕ ਹੈ, ਲੋਕਾਂ ਦੇ ਸੰਧ ਨਾਲ ਚੱਲਣਾ ਹੁੰਦਾ ਹੈ, ਪਰ ਪਿਆਰਿਓ ਕਈ ਵਾਰ ਨਾਂ ਵੀ ਕਰਨ ਲੱਗ ਜਾਂਦੇ ਐ ਵੀ ਅਸੀਂ ਲੋਕਾਂ ਦਾ ਭਲਾ ਕਰਦੇ ਐ ਜੀ, ਅਸੀਂ ਲੋਕਾਂ ਦਾ ਭਲਾ ਕਰਦੇ ਐ। ਤੇ ਸਰਕਾਰ ਕੰਨੋਂ ਇਹਨਾਂ ਸੰਸਥਾਵਾਂ ਨੂੰ ਟੈਕਸ ਤੋਂ ਛੋਟ ਹੁੰਦੀ ਹੈ, ਟੈਕਸ ਤੋਂ ਬਚਣ ਦਾ ਇੱਕ ਵਸੀਲਾ ਵੀ ਬਣਾ ਲੈਂਦੇ ਲੋਕ। ਕਈ ਲੋਕ ਜਿਹੜੇ ਗਲਤ ਕੰਮਾਂ ਦੇ ਵਿੱਚ ਪੈਸਾ ਕਮਾਉਂਦੇ ਆ ਨਾ, ਫਿਰ ਸੰਸਥਾਵਾਂ ਦੇ ਵਿੱਚ ਪੈਸਾ ਰੱਖਣ ਲੱਗ ਜਾਂਦੇ ਆ, ਆਪ ਹੀ ਮੈਂਬਰ ਬਣ ਜਾਂਦੇ ਉਹਨਾਂ ਦਾ ਤੇ ਪੈਸਾ ਵੀ ਉੱਥੇ ਆਪਦਾ ਸੇਵ ਕਰਨ ਲੱਗ ਜਾਂਦੇ ਆ। ਇਹ ਘਟਨਾਵਾਂ ਵਾਪਰ ਚੁੱਕੀਆਂ ਪਿਆਰਿਓ, ਵਾਪਰ ਰਹੀਆਂ, ਵਾਪਰ ਚੁੱਕੀਆਂ ਗਾ। ਪਰ ਜੋ ਪੁੰਨ ਦਾਨ ਤਾਂ ਅਸਲ ਵਿੱਚ ਉਹ ਹੁੰਦਾ ਹੈ, ਬਸ ਪਤਾ ਹੀ ਨਹੀਂ ਲੱਗਿਆ ਵੀ ਆਹ ਹੱਥ ਕਰ ਦਿੱਤਾ, ਬਸ ਪਤਾ ਹੀ ਨਹੀਂ ਲੱਗਿਆ। ਬੰਦ ਮੁੱਠੀ ਕਿਸੇ ਨੂੰ ਪੁੰਨ ਦਾਨ ਕਰ ਦੇਣਾ, ਕਿਸੇ ਦਾ ਭਲਾ ਕਰ ਦੇਣਾ, ਬਸ ਕਿਸੇ ਦੀ ਝੋਲੀ ਵਿੱਚ ਰੱਖ ਦੇਣਾ, ਆਹ ਚੱਕ ਭਾਈ। ਤੇ ਲੋਕਾਂ ਨੂੰ ਦੱਸ ਕੇ ਪੁੰਨ ਦਾਨ ਕੀ ਕੀਤਾ ਮਨਾ, ਲੋਕਾਂ ਨੂੰ ਆਵਾਜ਼ਾਂ ਮਾਰ ਮਾਰ ਕੇ ਕਾਹਦਾ ਪੁੰਨ ਦਾਨ ਹੈ? ਉਹ ਤਾਂ ਕਹਿੰਦੇ ਗੁਰੂ ਜੀ ਕਹਿੰਦੇ ਅਸਲ ਵਿੱਚ ਪੁੰਨ ਦਾਨ ਕਰਕੇ ਨਾ ਬੀਜ ਤਾਂ ਪਾਇਆ ਸੀ ਪੁੰਨ ਦਾ, ਪਰ ਲੋਕਾਂ ਵਿੱਚ ਹੀ ਦੱਸਦਾ ਫਿਰਦਾ ਆਪ ਹੀ। ਉਹ ਤਾਂ ਇੱਕ ਤਰ੍ਹਾਂ ਦਾ ਕਹਿੰਦੇ ਪੱਟ ਪੱਟ ਕੇ ਵੇਖੀ ਜਾਂਦਾ ਗਾ। ਪੁੰਨ ਕੀਤਾ ਸੀ, ਬੀਜ ਪਾਇਆ ਸੀ, ਕਹਿੰਦੇ ਪੱਟ ਕੇ ਵੇਖ ਲੈ ਵੀ ਉੱਗਰਿਆ ਕਿ ਨਹੀਂ, ਉੱਗਰਿਆ ਕਿ ਨਹੀਂ ਹਜੇ, ਢੰਗੂਰ ਮਾਰਿਆ ਕਿ ਨਹੀਂ ਹਜੇ, ਨਹੀਂ ਉੱਭਰਨਾ ਪਿਆਰਿਓ। ਸੋ ਗੁਰੂ ਜੀ ਕਹਿੰਦੇ ਪ੍ਰਮਾਤਮਾ ਨੇ ਤੈਨੂੰ ਜੇ ਪੁੰਨ ਦਾਨ ਦੀ ਬਿਰਤੀ ਦਿੱਤੀ ਨਾ, ਉਹ ਵੀ ਉਹਦੀ ਕਿਰਪਾ ਹੀ ਹੈ ਮਾਲਕ ਦੀ, ਪ੍ਰਮਾਤਮਾ ਦੀ ਕਿਰਪਾ ਹੀ ਹੈ, ਜਿਹਦੀ ਕਿਰਪਾ ਦੇ ਨਾਲ ਤੂੰ ਪੁੰਨ ਦਾਨ ਕਰ ਰਿਹਾ ਮਨਾ, ਦਾਤਾਂ ਦਿੱਤੀਆਂ ਨਾ ਉਹਦੇ ਨਾਲ। ਤੇ ਜੇ ਰੱਬ ਤੈਨੂੰ ਪਿੰਗਲਾ ਬਣਾਉਣ ਦਾ ਕਾਹਦੀ ਮਿਹਨਤ ਕਰ ਲੈਣਾ ਦੱਸ ਕਾ ਤੂੰ ਮਨਾ। ਪਰਮਾਤਮਾ ਤੈਨੂੰ ਹੱਥ ਹੀ ਨਾ ਦਿੰਦਾ, ਪੈਰ ਹੀ ਨਾ ਦਿੰਦਾ ਤੈਨੂੰ, ਤੇਰੇ ਦਿਮਾਗ ਦੀ ਬੁੱਧੀ ਨਾ ਤੈਨੂੰ ਦਿੰਦਾ। ਜਿਹੜੇ ਤੂੰ ਦਿਮਾਗ ਨਾਲ ਕੰਮ ਕਰਦਾ ਤੈਨੂੰ ਬੁੱਧੀ ਨਾ ਦਿੰਦਾ, ਦੱਸ ਕੀ ਕਰ ਲੈਂਦਾ, ਵਿਗਾੜ ਲੈਂਦਾ ਪਰਮਾਤਮਾ ਦਾ ਕੁਛ। ਸੋ ਰਹੋ ਵਿਚਾਰ। ਮਨ ਆਠ ਪਹਿਰ ਕਰ ਤਿਸ ਕਾ ਧਿਆਨ, ਅੱਠੇ ਪਹਿਰ ਕਹਿੰਦੇ ਐਸੇ ਪਰਮਾਤਮਾ ਦਾ ਧਿਆਨ ਦੇ ਵਿੱਚ ਜੁੜਿਆ ਰਿਹਾ ਕਰ ਮਨਾ। ਜੈ ਪ੍ਰਸਾਦ ਤੂੰ ਆਚਾਰ ਵਿਵਹਾਰੀ, ਮਨਾ ਜਿਹਦੀ ਕਿਰਪਾ ਦੇ ਨਾਲ ਤੇਰਾ ਜੀਵਨ ਆਚਰਨ ਬੜਾ ਉੱਚਾ ਗਾ। ਜਿਹੜਾ ਨਿਤਾ ਪ੍ਰਤੀ ਤੂੰ ਸ੍ਰੇਸ਼ਟ ਕੰਮ ਕਰਦਾ ਨਾ, ਚੰਗੇ ਕੰਮ ਕਰਦਾ ਪਿਆਰੇ, ਇਹ ਵੀ ਉਹਦੀ ਕਿਰਪਾ ਹੀ ਹੈ ਪਰਮਾਤਮਾ ਦੀ, ਵੀ ਆਪਣੇ ਸਰੀਰ ਦੇ ਨਾਲ ਕਿਸੇ ਦੇ ਨਾਲ, ਆਹ ਸਰੀਰ ਦੇ ਨਾਲ ਕਿਸੇ ਦਾ ਚੰਗੇ ਕੰਮ ਕਰ ਰਹੇ ਹਾਂ ਆਪਾਂ, ਇਹ ਵੀ ਉਹਦੀ ਕਿਰਪਾ ਹੀ ਹੈ ਪਰਮਾਤਮਾ ਦੀ। ਆਚਾਰ ਵਿਵਹਾਰੀ ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ, ਕਹਿੰਦੇ ਐਸੇ ਪਰਮਾਤਮਾ ਨੂੰ ਮਨਾ ਸਵਾਸ ਸਵਾਸ ਸਿਮਰਨ ਕਰਿਆ ਕਰ। ਜਹ ਪ੍ਰਸਾਦ ਤੇਰਾ ਸੁੰਦਰ ਰੂਪ, ਜਿਹਦੀ ਕਿਰਪਾ ਦੇ ਨਾਲ ਤੇਰਾ ਬੜਾ ਸੁੰਦਰ ਰੂਪ ਹੈ ਮਨਾ, ਸੋਹਣਾ ਹੈ ਤੂੰ, ਤੇਰਾ ਬੋਡੀ ਦਾ ਢਾਂਚਾ ਵੀ ਬੜਾ ਸੋਹਣਾ ਗਾ। ਅਸਲ ਵਿੱਚ ਪਿਆਰੋ ਮਨੁੱਖ ਬਾਹਰੋਂ ਸੋਹਣਾ ਹੋਵੇ ਨਾ ਹੋਵੇ, ਪਰ ਮਨੁੱਖ ਦੇ ਵਿੱਚ ਗੁਣ ਹੋਣੇ ਬਹੁਤ ਜ਼ਰੂਰੀ ਆ। ਬੰਦੇ ਨੂੰ ਗੁਣ ਸੋਹਣਾ ਬਣਾਉਂਦੇ ਆ, ਗੁਣ ਸੋਹਣਾ ਬਣਾਉਂਦੇ ਆ, ਸੋਹਣਾ ਬਣਾ ਦਿੰਦੇ ਆ, ਵਧੀਆ ਬਣਾ ਦਿੰਦੇ, ਚੰਗਾ ਬੰਦਾ ਬਣਾ ਦਿੰਦੇ ਆ। ਹੁਣ ਇੱਕ ਬੰਦਾ ਮੰਨ ਲਓ ਕੋਈ ਗਜ਼ਟਿਡ ਅਫੀਸਰ ਹੈ ਪਿਆਰਿਓ, ਤੇ ਪਰਮਾਤਮਾ ਨੇ ਉਹਦੀ ਕਲਮ ਦੇ ਵਿੱਚ ਤਾਕਤ ਦਿੱਤੀ ਹੈ ਵੀ ਜਿਹਦੇ ਵਿੱਚ ਸਾਈਨ ਮਾਰ ਦਿੰਦਾ ਹੈ ਤੇ ਉਹ ਕਾਗਜ਼ ਪਾਸ ਹੋ ਕੇ ਕੰਮ ਹੋ ਜਾਂਦਾ ਹੈ। ਤਾਕਤ ਦਿੱਤੀ ਹੈ ਨਾ ਵਾਹਿਗੁਰੂ ਨੇ। ਕਹਿੰਦੇ ਵੀ ਫਿਰ ਕਈ ਵਾਰੀ ਬੰਦਾ ਇੰਨਾ ਆਕੜ ਜਾਂਦਾ, ਕਹਿੰਦਾ ਵੀ ਚਾਹ ਪਾਣੀ ਕਰ ਜਾ, ਚਾਹ ਪਾਣੀ ਕਰ ਜਾ। ਲਓ ਹੁਣ ਜੇ ਬਾਹਰੀ ਤੌਰ ਤੇ ਵੇਖਣਾ ਹੋਵੇ ਬੰਦਾ ਵਧੀਆ ਕੋਠੀ ਪਾਈ ਹੈ, ਵੀ ਘਰ ਵਧੀਆ ਪਾਇਆ ਗਾ, ਕਿਉਂਕਿ ਅਫਸਰ ਲੱਗਿਆ ਹੋਇਆ ਹੈ, ਵਧੀਆ ਗੱਡੀ ਹੈ ਕੋਲੇ, ਵਧੀਆ ਉਹਦੇ ਕੋਲੇ ਸਾਰਾ ਕੁਛ, ਮੰਨ ਲਓ ਰਹਿਣ ਸਹਿਣ ਹੈ, ਚੰਗੀ ਤਨਖਾਹ ਡੇਢ ਲੱਖ ਰੁਪਈਆ ਸਰਕਾਰ ਤੋਂ ਲੈਂਦਾ।
ਤੇ ਜਿਹੜਾ ਮਨੁੱਖ ਸੂਟੜ ਬੂਟੜ ਵੀ ਆ ਹੁਣ ਜੀ, ਉਹ ਵਧੀਆ ਸੂਟ ਪਾ ਕੇ ਆਇਆ ਗਾ, ਟਾਈ ਵੀ ਲੱਗੀ ਹੈ, ਪੈਂਟ ਕੋਟ ਵੀ ਪਾਇਆ, ਵਧੀਆ ਗੱਡੀ ਤੇ ਆਇਆ ਏਸੀ ਤੇ, ਦਫ਼ਤਰ ਵਿੱਚ ਵੀ ਏਸੀ ਲੱਗਿਆ ਗਾ। ਤੇ ਜਿਹੜਾ ਗਰੀਬਾਂ ਦੀਆਂ ਜੇਬਾਂ ਕੰਨੀ ਵੇਖੀ ਜਾਂਦਾ ਹੈ, ਤੇ ਹੁਣ ਆਪਾਂ ਫਿਰ ਜਦੋਂ ਕੋਈ ਗਰੀਬ ਤੋਂ ਪੈਸੇ ਲੈ ਲੈਂਦੇ ਆ ਪੰਜ ਸੌ ਰੁਪਈਆ, ਚਾਹ ਪਾਣੀ ਕਰਜ਼ਾ, ਚਾਹ ਪਾਣੀ ਨਾਂ ਤੇ ਪੰਜ ਸੌ ਲੈਂਦੇ ਆ, ਮਾਫ ਕਰ ਦੇਣਾ, ਕਈ ਰਿਸ਼ਵਤ ਆਪਾਂ ਵੀ ਦਿੰਦੇ ਆ ਪਿਆਰਿਓ। ਕਈ ਅਫਸਰ ਦੱਸਦੇ ਆ ਵੀ ਸਾਡੀ ਜੇਬ ਵਿੱਚ ਮੱਲੋ ਮੱਲੀ ਪਾਉਣ ਦੀ ਕੋਸ਼ਿਸ਼ ਕਰਦੇ ਲੋਕ ਪਹਿਲਾਂ ਕੰਮ ਕਰਾਉਣ ਦੇ ਮਾਰੇ, ਕਿਉਂਕਿ ਪੱਖ ਦੋਨੇ ਸੁਣਨੇ ਹੁੰਦੇ ਪਿਆਰਿਓ। ਆਪਣੀ ਕਾਹਲੀ ਨੇ ਰਿਸ਼ਵਤ ਜਿਹੜੀ ਚਲਾਈ ਹੋਈ ਹੈ, ਇਹ ਰਿਸ਼ਵਤ ਕਿਉਂ ਚੱਲੀ ਹੈ? ਇੱਕ ਤਾਂ ਦੋ ਨੰਬਰ ਦੇ ਕੰਮ ਕਰਾਉਣੇ ਅਸੀਂ ਅਫਸਰਾਂ ਤੋਂ, ਗਲਤ ਕੰਮ ਕਰਾਉਣੇ ਆ। ਉਹ ਕਹਿੰਦਾ ਯਾਰ ਭਰਾ ਦੀ ਜ਼ਮੀਨ ਮੇਰੇ ਨਾਲ ਵੱਧ ਚੜਾ ਦੇਗਾ ਯਾਰ ਥੋੜ੍ਹੀ ਜਿਹੀ, ਕੰਨਗੋ ਪਟਵਾਰੀਆਂ ਨਾਲ ਸਾਂਢਾ ਗਾਂਢਾ ਕਰਦਾ ਹੈ। ਤੇ ਲੱਖ ਦੱਸੋ ਭਾਈ ਹੁਣ ਗਲਤ ਕੰਮ ਗਾਂਹ ਤਹਿਸੀਲਦਾਰ ਉਹ ਕਰਨ ਦਿਓ, ਤਹਿਸੀਲਦਾਰ ਵੀ ਆਪਣਾ ਹਿੱਸਾ ਮੰਗੂਗਾ। ਉਹ ਕਹਿੰਦਾ ਵੀ ਮੇਰਾ ਵੀ ਹਿੱਸਾ ਰੱਖ ਜੋ ਮੇਜ਼ ਦੇ ਉੱਤੇ ਇੱਥੇ ਤੁਸੀਂ। ਫਿਰ ਜਦੋਂ ਕਾਨੂੰਗੋ ਤਹਿਸੀਲਦਾਰ ਸਾਰੇ ਰਲ ਕੇ ਫਿਰ ਇਸ ਤਰ੍ਹਾਂ ਪਿਆਰੋ ਜੋ ਜੋ ਕੜੀ ਚੱਲਦੀ ਹੈ, ਤੇ ਉਹਦੇ ਵਿੱਚ ਆਪਾਂ ਵੀ ਨਾਲ ਨਾ ਕਹਿੰਦਾ ਵੀ ਗਲਤ ਕੰਮ ਸਾਡਾ ਕਰਦੇ ਆ। ਹੁਣ ਜੇ ਵੇਖਿਆ ਜਾਵੇ ਤਾਂ ਬਾਹਰੋਂ ਤਾਂ ਬੰਦਾ ਵਧੀਆ ਪੜ੍ਹਿਆ ਲਿਖਿਆ ਅਫਸਰ ਹੈ, ਤੇ ਜਦੋਂ ਗਰੀਬ ਤੋਂ ਦਿਹਾੜੀਦਾਰ ਤੋਂ ਪੰਜ ਸੌ ਰੁਪਈਆ ਮੰਗਿਆ ਉਹਨੇ, ਕਹਿੰਦਾ ਚਾਹ ਪਾਣੀ ਕਰ ਜਾ, ਚਾਹ ਪਾਣੀ। ਤੇ ਜਦੋਂ ਬੰਦਾ ਬਾਹਰ ਆਉਂਦਾ ਹੈ ਚਾਹ ਪਾਣੀ ਦੇ ਕੇ ਕੀ ਕਹਿੰਦਾ ਹੁੰਦਾ ਬੰਦਾ ਭਲਾਂ ਦੀ? ਕਹਿੰਦਾ ਬੰਦਾ ਹੀ ਬਾਹਲਾ ਗੰਦਾ ਗਾ। ਕੀ ਭਾਈ ਉਹਦੇ ਬੂਟ ਗੰਦੇ ਸੀਗੇ? ਕੀ ਉਹਦੇ ਪੈਂਟ ਕੋਟ ਗੰਦਾ ਸੀਗਾ? ਜਾਂ ਟਾਈ ਗੰਦੀ ਹੋਣੀ ਆ ਉਹਦੀ? ਨਾ ਨਾ ਨਾ, ਉਹਦਾ ਵਿਵਹਾਰ ਗੰਦਾ ਗਾ, ਆਚਰਣ ਗੰਦਾ ਉਹਦਾ। ਗੁਰੂ ਜੀ ਕਹਿੰਦੇ ਤੇ ਜਿਹਦਾ ਆਚਰਣ ਗੰਦਾ ਹੋ ਗਿਆ, ਜੀਵਨ ਦਾ ਵਿਵਹਾਰ ਗੰਦਾ ਹੋ ਗਿਆ, ਸਭ ਕੁਛ ਹੀ ਗੰਦਾ। ਗੁਰੂ ਜੀ ਕਹਿੰਦੇ ਮਨ ਮੈਲਾ ਸਭ ਕੁਛ ਮੈਲਾ, ਜੇ ਮਨ ਮੈਲਾ ਤਾਂ ਸਭ ਕੁਛ ਹੀ ਮੈਲਾ ਪਿਆਰਿਓ। ਬੰਦੇ ਦੀ ਵੇਖਣੀ ਵੀ ਮੈਲੀ ਹੋਊਗੀ ਉਹਦੀ, ਮਨੁੱਖ ਦਾ ਬੋਲਣਾ ਵੀ ਮੈਲਾ ਹੋਊਗਾ, ਉਹਦਾ ਸੁਣਨਾ ਵੀ ਮੈਲਾ ਹੋਊਗਾ ਉਹਦਾ। ਮੈਲ ਦਾ ਅਰਥ ਉਹਦੇ ਜੀਵਨ ਦੇ ਵਿੱਚ ਪਿਆਰੋ ਗਲਤ ਚੀਜ਼ਾਂ ਹੋਣਗੀਆਂ। ਸੋ ਜੇ ਕਿਤੇ ਗੁਰੂ ਨਾਲ ਜੁੜਿਆ ਹੋਵੇ ਪਿਆਰਿਓ, ਫਿਰ ਭਲੇ ਦੀ ਬਿਰਤੀ ਚੱਲਦੀ ਹੈ ਅੰਦਰ। ਜੇ ਕੋਈ ਮੰਨ ਲਓ ਪਿੰਡ ਦਾ ਬੰਦਾ ਗਿਆ ਤੇ ਵਧੀਆ ਮੰਨ ਲਓ ਸਤਿਕਾਰ ਕੀਤਾ, ਲੈ ਵੀ ਮੇਰੇ ਪਿੰਡ ਦੇ ਬੰਦੇ ਆਏ ਆ, ਚਾਹ ਪਾਣੀ ਮਾਰੀ ਬਿੱਲ ਪੀਣ ਨੂੰ, ਲੈ ਵੀ ਚਾਹ ਪਾਣੀ ਲੈ ਕੇ ਆਓ, ਬਿਸਕੁਟ ਲੈ ਕੇ ਆਓ, ਬਿਸਕੁਟ ਲੈ ਕੇ ਆਓ। ਭਲਾਂ ਦੀ ਛੋਟੇ ਦਰਜੇ ਦਾ ਅਫਸਰ ਹੀ ਹੋਵੇ, ਫਿਰ ਕੀ ਕਹਿੰਦੇ ਹੁੰਦੇ ਆਪਾਂ ਬਾਹਰ ਆ ਕੇ, ਬੰਦਾ ਹੀ ਬਾਹਲਾ ਚੰਗਾ ਹੈ ਯਾਰ। ਕੀ ਭਾਈ ਉਹਦੇ ਆਪਾਂ ਜੇ ਉਹ ਸਾਦੇ ਕੱਪੜੇ ਵਾਲਾ ਹੋਵੇ ਭਲਾਂ ਦੀ, ਆਪਾਂ ਕਿਹਨੂੰ ਆਖਿਆ ਚੰਗਾ ਬੰਦਾ? ਉਹਦਾ ਵਿਵਹਾਰ ਚੰਗਾ ਗਾ।
ਉਹਦਾ ਸਤਿਕਾਰ ਕਰਨ ਦਾ ਤਰੀਕਾ ਵਧੀਆ ਗਾ। ਇੱਕ ਪਾਸੇ ਵੱਡਾ ਅਫਸਰ ਸੀ, ਪੈਸੇ ਮੰਗੀ ਜਾਂਦਾ, ਲੋਕ ਕਹਿੰਦੇ ਬਾਹਲਾ ਗੰਦਾ ਹੈ। ਇੱਕ ਪਾਸੇ ਸਾਦੀ ਜਿਹੀ ਕੁਰਸੀ ਤੇ ਬੈਠਾ ਗਾ, ਲੋਕ ਨੂੰ ਚਾਹ ਪਿਆ ਕੇ ਤੋਰਦਾ ਗਾ, ਸਤਿਕਾਰ ਕਰਕੇ ਕੰਮ ਕਰਕੇ ਤੋਰਦਾ ਤੇ ਸਤਿਕਾਰ ਕਰਦੇ ਲੋਕ ਪਿਆਰਿਓ। ਸੋ ਇਹ ਅੰਦਰ ਦੀ ਬਿਰਤੀ ਨੂੰ ਸਤਿਕਾਰ ਹੈ ਪਿਆਰਿਓ। ਹਰੇਕ ਮਨੁੱਖ ਇਨਸਾਨੀਅਤ, ਕਿਉਂਕਿ ਗੁਰੂ ਦੀ ਬਾਣੀ ਮਨੁੱਖ ਨੂੰ ਇਨਸਾਨੀਅਤ ਸਿਖਾਉਂਦੀ ਹੈ ਜੀ, ਬੰਦੇ ਵਿੱਚ ਇਨਸਾਨੀਅਤ ਪੈਦਾ ਕਰਦੀ ਹੈ। ਮਨੁੱਖ ਹੈਵਾਨ ਬਣ ਜਾਂਦਾ ਹੈ ਗੁਰੂ ਤੋਂ ਬਿਨਾਂ, ਸ਼ੈਤਾਨ ਬਣ ਜਾਂਦਾ ਮਨੁੱਖ ਗੁਰੂ ਤੋਂ ਬਿਨਾਂ, ਗਿਆਨ ਤੋਂ ਬਿਨਾਂ। ਹੁਣ ਅਫਸਰ ਦੀ ਕੁਰਸੀ ਤੇ ਜਿਹੜਾ ਪੈਸੇ ਮੰਗੀ ਜਾਂਦਾ ਬੈਠਾ, ਡੇਢ ਲੱਖ ਨਾਲ ਢਿੱਡ ਨਹੀਂ ਭਰਦਾ ਜਿਹਦਾ, ਸਰਕਾਰ ਕੰਨੋਂ ਡੇਢ ਲੱਖ ਲੈਂਦਾ ਹੈ, ਕੀ ਭਾਈ ਉਹ ਸ਼ੈਤਾਨ ਨਹੀਂ ਗਾ? ਉਹ ਉਹ ਹੈਵਾਨ ਨਹੀਂ ਮਨੁੱਖ? ਹੈਵਾਨ ਹੈ ਜੀ। ਫਿਰ ਵੀ ਰਿਸ਼ਵਤਾਂ ਮੰਗੀ ਜਾਂਦਾ ਗਾ, ਫਿਰ ਵੀ ਕਹਿੰਦਾ ਸਾਡਾ ਤਾਂ ਜੀ ਖਰਚਾ ਹੀ ਨਹੀਂ ਪੂਰਾ ਹੁੰਦਾ। ਡੇਢ ਲੱਖ ਤਨਖਾਹ ਨਾਲ ਵੀ ਖਰਚਾ ਨਹੀਂ ਪੂਰਾ ਹੁੰਦਾ, ਲੱਖ ਰੁਪਈਆ ਤਨਖਾਹ ਲਈ ਜਾਂਦਾ, ਫਿਰ ਵੀ ਨਹੀਂ ਖਰਚਾ ਪੂਰਾ ਹੁੰਦਾ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਮਨਾ ਜਹ ਪ੍ਰਸਾਦ ਤੂੰ ਉਚਾਰ ਵਿਵਹਾਰੀ, ਸ੍ਰੇਸ਼ਟ ਕੰਮ ਤੈਨੂੰ ਪ੍ਰਮਾਤਮਾ ਨੇ ਦਿੱਤੇ ਹੋਏ ਹੈ। ਜਹ ਪ੍ਰਸਾਦ ਤਿਸ ਪ੍ਰਭ ਕੋ ਸਾ ਸਾਚ ਤਾਰੀ, ਜਹ ਪ੍ਰਸਾਦ ਤੇਰਾ ਸੁੰਦਰ ਰੂਪ, ਬੜਾ ਸੋਹਣਾ ਰੂਪ ਤੈਨੂੰ ਦਿੱਤਾ ਪ੍ਰਮਾਤਮਾ ਨੇ। ਸੋ ਪ੍ਰਭ ਸਿਮਰੋ ਸਦਾ ਅਨੂਪ। ਅਨੂਪ ਦਾ ਅਰਥ ਹੁੰਦਾ ਜੀ ਪ੍ਰਮਾਤਮਾ ਜਿਹੜਾ ਉਪਮਾ ਤੋਂ ਰਹਿਤ ਅਨੂਪ ਹੈ। ਆਪਣੀ ਤਾਂ ਉਪਮਾ ਵੱਧ ਤੋਂ ਵੱਧ ਮੰਨ ਲਓ ਵੀ ਕੋਈ ਦਸ ਸ਼ਬਦ ਕਰ ਦੂਗਾ, ਕੋਈ ਗਿਆਰਾਂ ਸ਼ਬਦ ਕਰ ਦੂਗਾ, ਕੋਈ ਸੌ ਸ਼ਬਦਾਂ ਵਿੱਚ ਕੋਈ ਮੰਨ ਲਓ ਵਿਆਖਿਆ ਕਰ ਦੂਗਾ, ਮੁੱਕ ਜੂ ਨਾ ਬੰਦੇ ਦੀ ਵਿਆਖਿਆ ਵੀ ਇਹ ਇੱਥੇ ਦਾ ਜਨਮ ਸੀ, ਆਹ ਮਾਤਾ ਪਿਤਾ ਸੀ, ਆਹ ਦੇ ਭਰਾ ਸੀ, ਆਹ ਚਾਚੇ ਸੀ, ਆਹ ਤਾਏ ਸੀ, ਆਹ ਪਿੰਡ ਸੀ, ਆਹ ਇੱਥੇ ਰਹਿੰਦਾ ਸੀ, ਇੰਨੀ ਇਹਨੇ ਆਹ ਮੰਨ ਲਓ ਨੌਕਰੀ ਕੀਤੀ ਹੈ ਤੇ ਬਸ ਗਿਆ ਕੰਮ, ਬਸ ਬਜ਼ੁਰਗ ਹੋ ਕੇ ਗਈ ਜੀ, ਬਸ ਇੰਨੀ ਕੁ ਬੰਦਾ ਉਪਮਾ ਕਰ ਦੂਗਾ। ਪਰ ਪ੍ਰਮਾਤਮਾ ਦੀ ਉਪਮਾ ਵੀ ਭਾਈ ਉਹ ਉਪਮਾ ਤੋਂ ਰਹਿਤ ਹੈ, ਪ੍ਰਮਾਤਮਾ ਅਨੂਪ ਹੈ ਪ੍ਰਮਾਤਮਾ। ਸੋ ਪ੍ਰਭ ਸਿਮਰੋ ਸਦਾ ਅਨੂਪ, ਜਿਹੜਾ ਉਪਮਾ ਤੋਂ ਰਹਿਤ ਹੈ ਮਨਾ, ਉਸ ਐਸੇ ਪ੍ਰਮਾਤਮਾ ਨੂੰ ਯਾਦ ਕਰਿਆ ਕਰ। ਜੈ ਪ੍ਰਸਾਦ ਤੇਰੀ ਨੀਕੀ ਜਾਤ, ਜਿਹਦੀ ਕਿਰਪਾ ਦੇ ਨਾਲ ਤੇਰੀ ਜਾਤ ਵੀ ਉੱਤਮ ਹੈ ਮਨਾ। ਸੋ ਪ੍ਰਭ ਸਿਮਰ ਸਦਾ ਦਿਨ ਰਾਤ, ਐਸਾ ਪ੍ਰਮਾਤਮਾ ਸਦਾ ਸਿਮਰਿਆ ਕਰ। ਜੈ ਪ੍ਰਸਾਦ ਤੇਰੀ ਪਤ ਰਹੈ, ਜਿਹਦੀ ਕਿਰਪਾ ਦੇ ਨਾਲ ਤੇਰੀ ਇੱਜ਼ਤ ਰਹਿੰਦੀ ਹੈ। ਇੱਜ਼ਤ ਤਾਂ ਉਹੀ ਰੱਖਦਾ ਨਾ ਪ੍ਰਮਾਤਮਾ ਪਿਆਰੇ, ਇੱਜ਼ਤ ਵੀ ਉਹੀ ਰੱਖਣ ਵਾਲਾ ਗਾ। ਗੁਰ ਪ੍ਰਸਾਦ ਨਾਨਕ ਜਸ ਕਹੈ, ਉਹਦੀ ਕਿਰਪਾ ਦੇ ਨਾਲ ਪ੍ਰਭੂ ਦਾ ਜਸ ਸੁਣਿਆ ਕਰ। ਜਹ ਪ੍ਰਸਾਦ ਸੁਣੈ ਕਰਨ ਨਾਦ, ਜਿਹਦੀ ਕਿਰਪਾ ਦੇ ਨਾਲ ਕੰਨਾਂ ਦੇ ਨਾਲ ਗੁਰੂ ਜੀ ਕਹਿੰਦੇ ਤੂੰ ਸ਼ਬਦ ਸੁਣਦਾ ਮਨਾ। ਜਹ ਪ੍ਰਸਾਦ ਪੇਖੈ ਬਿਸਮਾਦ, ਜਿਹਦੀ ਕਿਰਪਾ ਦੇ ਨਾਲ ਅਚਰਜ ਕੌਤਕ ਉਸ ਪ੍ਰਮਾਤਮਾ ਦੇ ਵੇਖ ਰਿਹਾ ਤੂੰ ਮਨਾ। ਜੈ ਪ੍ਰਸਾਦ ਪੇਖੈ ਬਿਸਮਾਦ। ਅਚਰਜ ਕੌਤਕ ਹੁੰਦੇ ਆ ਨਾ ਦੁਨੀਆ ਵਿੱਚ ਪਿਆਰੋ, ਵੇਖਦੇ ਆ ਆਪਾਂ ਵੀ ਕਿਸੇ ਥਾਂ ਦੇ ਉੱਤੇ ਆਹ ਘਟਨਾ ਵਾਪਰ ਗਈ, ਕਿਸੇ ਥਾਂ ਦੇ ਉੱਤੇ ਆਹ ਘਟਨਾ ਵਾਪਰ ਗਈ। ਕੌਤਕ ਵੇਖਦਾ ਬੰਦਾ ਉਹਦੀ ਦੁਨੀਆ, ਪਰਮਾਤਮਾ ਦੇ ਜਿਹੜੇ ਕੌਤਕ ਹੈ ਉਹ ਵੇਖਦਾ ਮਨੁੱਖ। ਜਹ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜਿਹਦੀ ਕਿਰਪਾ ਦੇ ਨਾਲ ਗੁਰੂ ਜੀ ਕਹਿੰਦੇ ਜੀਭ ਨਾਲ ਤੂੰ ਮਿੱਠਾ ਬੋਲਣਾ ਹੈ, ਆਹ ਵਧੀਆ ਜੀਭ ਦਿੱਤੀ ਹੈ ਪਰਮਾਤਮਾ ਨੇ ਤੈਨੂੰ ਬੋਲਣ ਵਾਸਤੇ। ਜਹ ਪ੍ਰਸਾਦ ਸੁਖ ਸਹਿਜੇ ਬਸਨਾ, ਜਿਹਦੀ ਕਿਰਪਾ ਦੇ ਨਾਲ ਗੁਰੂ ਜੀ ਕਹਿੰਦੇ ਤੂੰ ਸਹਿਜ ਸੁੱਖਾਂ ਦੇ ਵਿੱਚ ਵਸ ਰਿਹਾ ਮਨਾ ਮੇਰਿਆ। ਸੁੱਖਾਂ ਦੇ ਵਿੱਚ ਵਾਸਾ ਤੇਰਾ, ਸਹਿਜ ਅਵਸਥਾ ਤੇਰੇ ਅੰਦਰ ਟਿਕਾ ਹੈਗਾ ਵਾ। ਤੇ ਜਿਹਦੀ ਜ਼ਿੰਦਗੀ ਵਿੱਚੋਂ ਪਿਆਰੋ ਟਿਕਾ ਮੁੱਕ ਜਾਂਦਾ ਨਾ, ਮਾਫ ਕਰ ਦੇਣਾ, ਐਸਾ ਦੁਖੀ ਮਨੁੱਖ ਦੁਨੀਆ ਤੇ ਕੋਈ ਹੋ ਨਹੀਂ ਸਕਦਾ ਜੀ। ਜ਼ਿੰਦਗੀ ਵਿੱਚੋਂ ਸਹਿਜ ਮੁੱਕ ਗਿਆ ਜਿਹਦੇ ਜੀ, ਦਿਨ ਰਾਤ ਹੀ ਤੜਪਦਾ ਰਹੂਗਾ ਜਿਹੜਾ ਮਨੁੱਖ ਸਹਿਜ ਚੋਂ ਬਾਹਰ ਹੋ ਗਿਆ, ਟਿਕਾ ਵਿੱਚੋਂ ਬਾਹਰ ਹੋ ਗਿਆ, ਸੁਰਤ ਟਿਕ ਨਹੀਂ ਰਹੀ ਹੁਣ। ਭੱਜੇ ਭੱਜੋ ਫਿਰਦਾ ਬਸ, ਕਦੇ ਇੱਧਰ ਨੂੰ ਭੱਜਦਾ, ਕਦੇ ਕਿੱਧਰ ਨੂੰ ਭੱਜਦਾ, ਕਦੇ ਕਿੱਧਰ ਨੂੰ ਭੱਜਦਾ। ਵੇਖੋ ਜੀ, ਮਿਹਨਤ ਕਰਨੀ ਪਿਆਰਿਓ, ਮਿਹਨਤ ਨਹੀਂ ਕਹਿੰਦਾ ਗੁਰੂ ਕਹਿੰਦਾ ਵੀ ਘਰੇ ਬਹਿ ਜਾ ਵੀ ਚੌਂਕੜਾ ਮਾਰ ਕੇ ਲੈ ਮੈਂ ਤੈਨੂੰ ਘਰੇ ਬੈਠੇ ਨੂੰ ਦੇ ਜਾਊਂਗਾ, ਨਾ ਜੀ ਨਾ। ਹਰੇਕ ਚੀਜ਼ ਪ੍ਰਮਾਤਮਾ ਨੇ, ਇਹ ਵੇਖੋ ਤੁਸੀਂ ਵੀ ਹਵਾ ਬਣਾਈ ਹੈ, ਖੁੱਲੀ ਬਣਾਤੀ ਨਾ ਹਵਾ, ਪਾਣੀ ਬਣਾਇਆ, ਉਹ ਉੱਡੇ ਉੱਡੇ ਸਮੁੰਦਰ ਬਣਾਤੇ, ਸਾਰਾ ਕੁਝ ਬਣਾਤਾ। ਕੀ ਪ੍ਰਮਾਤਮਾ ਰਿਜ਼ਕ ਨਹੀਂ ਬਣਾ ਸਕਦਾ ਸੀਗਾ ਜੀ? ਇਹ ਕਣਕ ਬੀਜਣੀ ਪੈਣੀ ਹੈ, ਮਿਹਨਤ ਕਰਨੀ ਪੈਣੀ ਹੈ, ਫੇਰ ਪੈਦਾ ਹੋਊਗੀ। ਵੀ ਰੋਜੀ ਜਿਹੜੀ ਹੈ ਨਾ, ਇਹ ਮਿਹਨਤ ਦੁਆਰਾ ਹੀ ਪੈਦਾ ਹੁੰਦੀ ਹੈ। ਮਨੁੱਖ ਨੂੰ ਵਿਹਲੜ ਨਹੀਂ ਬਣਾਇਆ। ਬਾਬੇ ਨਾਨਕ ਨੂੰ ਤਾਂ ਆ ਪਖੰਡੀਆਂ ਲੋਕਾਂ ਨੇ ਵਿਹਲੜ ਜਿਹਾ ਬਣਾਤਾ ਨਾ, ਸਿਰ ਤੇ ਮਾਲਾ ਟੰਗਤੀ, ਹੱਥ 'ਚ ਮਾਲਾ ਫੜਾਤੀ ਐ ਬਾਬੇ ਨਾਨਕ ਦੇ, ਗਲ ਦੇ ਵਿੱਚ ਵੀ ਕਈ ਮਾਲਾ ਲਮਕਾਤੀਆਂ। ਬਾਬੇ ਨਾਨਕ ਨੂੰ ਇੱਕ ਵਿਹਲੜ ਜਿਹਾ ਬਣਾਤਾ। ਨਾ ਨਾ, ਬਾਬੇ ਨਾਨਕ ਦੇ ਪਾਟੀਆਂ ਵਿਆਹੀਆਂ ਸੀ, ਬਾਬੇ ਨਾਨਕ ਦੇ ਹੱਥਾਂ ਵਿੱਚ ਪਾਟੀਆਂ ਵਿਆਹੀਆਂ ਸੀ ਪਿਆਰਿਓ। ਮਿਹਨਤੀ ਸੀ ਬਾਬਾ ਨਾਨਕ। ਬਾਬਾ ਨਾਨਕ ਵਿਹਲੜ ਨਹੀਂ ਸੀਗਾ। ਜਿਹੜਾ ਅੱਜ ਬਿਆਨ ਕਰਤਾ ਬਾਬਿਆਂ ਨੇ ਵੀ ਬਾਬਾ ਨਾਨਕ ਤਾਂ ਇੱਕ ਵਿਹਲਾ ਜਿਹਾ ਸੀਗਾ ਲੱਗਦਾ, ਐਂ ਐਂ ਲੱਗਦਾ ਨਾ ਫੋਟੋ ਵਿੱਚ ਤਾਂ ਬਾਬਾ ਨਾਨਕ ਐਂ ਲੱਗਦਾ ਵਿਹਲਾ ਜਿਹਾ ਹੁੰਦਾ ਗਾ। ਤੇ ਬਾਬਾ ਨਾਨਕ ਬਾਣੀ ਵਿੱਚੋਂ ਬਾਬੇ ਨਾਨਕ ਦੇ ਦਰਸ਼ਨ ਕਰਨੇ ਹੋਣਗੇ, ਕਿਵੇਂ ਹੋਣਗੇ ਭਲਾ ਦੀ? ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਜਿਹੜਾ ਆਪਦੀ ਮਿਹਨਤ ਕਰਦਾ, ਗੁਰੂ ਜੀ ਕਹਿੰਦੇ ਘਾਲ ਖਾਏ ਕਿਛ ਹੱਥੋਂ ਦੇ, ਆਪਦੀ ਕਿਰਤ ਕਰਦਾ ਤੇ ਕਿਰਤ ਵਿੱਚੋਂ ਕਿਸੇ ਨਾਲ ਵੰਡ ਕੇ ਛਕ ਲੈਂਦਾ ਹੈ, ਉਹਨੂੰ ਕਹਿੰਦੇ ਬਾਬਾ ਨਾਨਕ।
ਉਹ ਪਛਾਣੂਗਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਪ੍ਰਮਾਤਮਾ ਦਾ ਰਾਹ। ਤੇ ਵਿਹਲਿਆਂ ਨੂੰ ਕਿੱਥੇ ਮਿਲਣਾ? ਵਿਹਲੜ ਤਾਂ ਹੋਰ ਹੀ ਕੁਛ ਕਰਦੇ ਫਿਰਦੇ ਹੁਣ, ਕਿੱਡੇ ਕਿੱਡੇ ਢਿੱਡ ਕਰ ਲਏ, ਵਧਾ ਲਏ ਐ, ਗੋਗੜਾਂ ਛੱਡੀਆਂ, ਏਡੀਆਂ ਏਡੀਆਂ ਪਿੰਜਣੀਆਂ ਕਰ ਲਈਆਂ, ਵੱਡੀਆਂ ਵੱਡੀਆਂ ਗੱਡੀਆਂ ਤੁਰੇ ਫਿਰਦੇ ਆ। ਆਹ ਇੱਕ ਆ ਭੁੱਚੋ ਵਾਲੇ ਸਾਧ ਨੂੰ ਤਾਂ ਰੇਹੜੀ ਤੇ ਖਿੱਚੀ ਫਿਰਦੇ ਹੈਗੇ, ਉਹ ਤਾਂ ਤੁਰਿਆ ਹੀ ਨਹੀਂ ਜਾਂਦਾ, ਉਹ ਤਾਂ ਐਡਾ ਮੋਟਾ ਹੋ ਗਿਆ, ਢਿੱਡ ਢਿੱਡਲ ਬਣ ਗਿਆ। ਕਿਉਂ ਬਾਬਾ ਨਾਨਕ ਐਸਾ ਥੋੜ੍ਹੇ ਸੀਗਾ ਜੀ, ਨਾ ਨਾ ਨਾ। ਬਾਬਾ ਨਾਨਕ ਜੇ ਬਾਣੀ ਵਿੱਚੋਂ ਦਰਸ਼ਨ ਕਰਾਂਗੇ ਨਾ ਤਾਂ ਪਿਆਰਿਓ ਬਾਬਾ ਨਾਨਕ ਦਾ ਅਸਲ ਵਿੱਚ ਬਾਣੀ ਵਾਲਾ ਰੂਪ ਹੈ। ਆ ਜਿਹੜੇ ਬਾਹਰੀ ਰੂਪ ਬਣਾ ਤੇ ਬਾਬੇ ਨਾਨਕ ਦੇ ਵੀ ਹੱਥ ਵਿੱਚ ਮਾਲਾ, ਸਿਰ ਤੇ ਮਾਲਾ, ਗਲ 'ਚ ਮਾਲਾ, ਬਾਬੇ ਨਾਨਕ ਦੇ ਐ ਗੱਦੀਆਂ ਜਿਹੀਆਂ ਲਾ ਕੇ ਬਾਤਾ, ਮਗਰ ਸਿਰਹਾਣਾ ਲਾਤਾ, ਇੱਧਰ ਸਿਰਹਾਣਾ ਲਾਤਾ, ਕਿ ਬਾਬਾ ਨਾਨਕ ਐਸਾ ਸੀਗਾ? ਨਾ, ਬਾਬਾ ਨਾਨਕ ਕਿਰਤੀ ਸੀ, ਪਰਮਾਤਮਾ ਨੂੰ ਧਿਆਉਣ ਵਾਲਾ ਸਿੱਧਾ ਸਾਦਾ ਮਨੁੱਖ ਬਿਲਕੁਲ ਜਮਾਂ। ਹਾਂ, ਉਹ ਰੱਬੀ ਰੂਪ ਸੀ ਜੀ, ਨਿਰੰਕਾਰ ਦਾ ਰੂਪ ਸੀ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਕਹਿੰਦੇ ਵੀ ਇੱਕ ਬਾਬਾ ਅਕਾਲ ਰੂਪ ਸੀ। ਇਹ ਜ਼ਰੂਰ ਹੈ ਵੀ ਰੱਬੀ ਗਿਆਨ ਸੀ ਜੀ, ਰੱਬ ਦਾ ਹੀ ਰੂਪ ਸੀ, ਅਕਾਲ ਰੂਪ ਸੀਗਾ। ਆਪਾਂ ਤਾਂ ਕਾਲ ਦੇ ਵਿੱਚ ਹੈ ਨਾ, ਬਾਬਾ ਨਾਨਕ ਅਕਾਲ ਰੂਪ ਸੀ ਜੀ। ਉਹਨਾਂ ਦੇ ਸ਼ਬਦ ਹੈ ਜਿਹੜੇ ਸਾਰੀ ਦੁਨੀਆ ਦੀ ਰਹਿੰਦੀ ਦੁਨੀਆ ਤੱਕ ਅਗਵਾਈ ਕਰਦੇ ਰਹਿਣਗੇ ਜੀ। ਸੋ ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਜੈ ਪ੍ਰਸਾਦ ਸੁਖ ਸਹਿਜੇ ਬਸਣਾ। ਗੁਰੂ ਜੀ ਕਹਿੰਦੇ ਪ੍ਰਮਾਤਮਾ ਨੇ ਤੈਨੂੰ ਆ ਸਹਿਜ ਅਵਸਥਾ ਦਿੱਤੀ ਹੈ। ਜੈ ਪ੍ਰਸਾਦ ਹਸਤ ਕਰ ਚੱਲੈ, ਜਿਹਦੀ ਕਿਰਪਾ ਦੇ ਨਾਲ ਹੱਥ ਪੈਰ ਚੱਲਦੇ ਤੇਰੇ ਮਨਾ। ਜਹ ਪ੍ਰਸਾਦ ਸੰਪੂਰਨ ਫਲ ਹੈ, ਜਿਹਦੀ ਕਿਰਪਾ ਦੇ ਨਾਲ ਤੂੰ ਫਲ ਦਾਂਗਾ ਸੰਪੂਰਨ। ਕਿਉਂਕਿ ਪਿਆਰਿਓ ਜਿਹੜੀਆਂ ਕਈ ਚੀਜ਼ਾਂ ਨਾ ਆਪਾਂ ਵੇਖਦੇ ਹਾਂ ਵੀ ਫਲ ਤਿੱਕਰ ਨਹੀਂ ਪਹੁੰਚਦੇ, ਬੂਟੇ ਆ ਨਾ ਜਿਹੜੇ, ਕਈ ਵਿਚਾਰੇ ਮੰਨ ਲਓ ਵੀ ਜਦੋਂ ਨਿੱਕੇ ਹੁੰਦੇ ਉਦੋਂ ਹੀ ਮੱਚ ਜਾਂਦੇ ਆ, ਚੱਲਦੇ ਨਹੀਂ ਨਾ, ਫਲ ਫੁੱਲ ਤਿੱਕਰ ਤਾਂ ਜੀ ਦੂਰ ਜਾਣਾ, ਉਹਨਾਂ ਦਾ ਵਿਕਾਸ ਹੀ ਨਹੀਂ ਹੁੰਦਾ। ਕਈ ਥੋੜ੍ਹੇ ਜਿਹੇ ਵੱਡੇ ਹੋ ਕੇ ਸੁੱਕ ਜਾਂਦੇ ਆ। ਕਈ ਵਿਚਾਰੇ ਜਦੋਂ ਕਿਤੇ ਫਲ ਤੇ ਆਉਣ ਦੀ ਕਰਦੇ ਆ, ਫੁੱਲਾਂ ਜਿਹੀਆਂ ਤੇ ਆਉਣ ਦੀ ਕਰਦੇ, ਉਦੋਂ ਸੁੱਕ ਜਾਂਦੇ ਆ। ਤੇ ਕਈ ਵਿਚਾਰੇ ਮੰਨ ਲਓ ਵੀ ਜਦੋਂ ਫਲ ਫੁੱਲ ਪੂਰਾ ਲੱਗਿਆ ਪੈਂਦਾ ਉਦੋਂ ਵੀ ਸੁੱਕ ਜਾਂਦੇ ਆ ਜੀ। ਸੋ ਕੋਈ ਵਿਰਲੇ ਵਿਰਲੇ ਜਿਹੜੇ ਬੂਟੇ ਪਹੁੰਚਦੇ ਜਿਨ੍ਹਾਂ ਨੂੰ ਮਾਲੀ ਸੰਭਾਲ ਕਰਦਾ ਹੈ, ਤੇ ਜਿਹਦੀ ਸੰਭਾਲ ਨਾ ਹੋਵੇ, ਪਾਣੀ ਨਾ ਪਵੇ ਪਿਆਰਿਓ, ਹਰਾ ਬਾਗ ਵੀ ਸੁੱਕ ਜਾਂਦਾ ਗਾ। ਸੋ ਪ੍ਰਮਾਤਮਾ ਸਭ ਦੀ ਸੰਭਾਲ ਕਰ ਰਿਹਾ ਭਾਈ ਪ੍ਰਮਾਤਮਾ। ਜੈ ਪ੍ਰਸਾਦ ਸੰਪੂਰਨ ਫਲ ਹੈ, ਪੂਰੀ ਤਰ੍ਹਾਂ ਫਲਦਾ ਗਾ ਮਨਾ, ਉਹ ਪ੍ਰਮਾਤਮਾ ਤੇਰੀ ਸੰਭਾਲ ਕਰ ਰਿਹਾ ਹੈ। ਤੇ ਨਹੀਂ ਤਾਂ ਕਈ ਤਾਂ ਮਾਂ ਦੇ ਪੇਟ ਵਿੱਚ ਹੀ ਗਲ ਜਾਂਦੇ ਆ ਨਾ, ਗਲ ਜਾਂਦੇ ਆ, ਗਰਭ ਚਲਾ ਜਾਂਦਾ ਗਾ। ਕਈ ਵਿਚਾਰੇ ਜਨਮ ਲੈਣ ਸਾਰ ਮੌਤ ਹੋ ਜਾਂਦੀ ਹੈ। ਕਈ ਥੋੜ੍ਹੇ ਜਿਹੇ ਵੱਡੇ ਹੁੰਦੇ ਆ, ਸੁਰਤ ਜੀ ਮਾੜੀ ਜਿਹੀ ਸੰਭਲਦੀ ਹੈ, ਉਦੋਂ ਮੌਤ ਹੋ ਜਾਂਦੀ। ਕਈ ਜਵਾਨੀ ਵਿੱਚ ਵਿਛੋੜਾ ਦੇ ਜਾਂਦੇ ਆ, ਕਈ ਅੱਧ ਖੜ ਦੀ ਉਮਰ 'ਚ ਦੇ ਜਾਂਦੇ ਆ, ਤੇ ਪੱਕੀ ਤਾਂ ਭਾਈ ਉਹਦੀ ਖੇਤੀ ਹੈਗੀ ਆ। ਫਿਰ ਬਾਣੀ 'ਚ ਸ਼ਬਦ ਆਉਂਦਾ ਨਾ, ਹਰੀ ਨਹੀਂ ਨੈ ਡੁੱਡਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਪਹੁੰਤਿਆ ਲਾਵੇ ਕਰ ਤਿਆਰ। ਜਾਂ ਹੁਆ ਹੁਕਮ ਕਿਰਸਾਨ ਦਾ ਤਾਂ ਲੁਣ ਮਿਣਿਆ ਖੇਤਾਰ। ਗੁਰੂ ਜੀ ਕਹਿੰਦੇ ਕਈ ਵਾਰੀ ਤਾਂ ਹਰੀ ਹੁੰਦੀ ਹੈ ਜਦੋਂ ਖੇਤੀ, ਵੀ ਮਾਂ ਦੇ ਪੇਟ ਵਿੱਚ ਨਿੰਮਿਆ ਜਨਮ ਲਿਆ, ਬਸ ਖਤਮ ਹੋ ਗਿਆ ਨਾਲ ਦੀ ਨਾਲ ਹੀ। ਹਰੀ ਨਹੀਂ ਨੇ ਡੁੱਡਰੀ, ਡੁੱਡਰੀ ਦਾ ਅਰਥ ਹੁੰਦਾ ਜੀ ਅੱਧ ਖੜ ਦੀ ਉਮਰ, ਜਵਾਨੀ ਰੱਖ ਲਈ ਆਪਾਂ ਪੰਜਾਹ ਸਾਲ ਦੀ ਉਮਰ, ਚਾਲੀ ਸਾਲ ਦੀ ਉਮਰ ਗਿਆ ਬਸ। ਤੇ ਪੱਕੀ ਵੱਢਣ ਹਾਰ, ਭਾਈ ਪੱਕੀ ਤਾਂ ਉਹ ਪ੍ਰਮਾਤਮਾ ਨੇ ਵੱਢ ਹੀ ਲੈਣੀ ਹੈ, ਪੱਕੀ ਖੇਤੀ ਤਾਂ ਉਹ ਪ੍ਰਮਾਤਮਾ ਦੀ ਹੈ ਬਸ, ਹੈ ਸਾਰੀ ਖੇਤੀ ਉਹ ਪ੍ਰਮਾਤਮਾ ਦੀ ਹੈ। ਪਰ ਕਹਿੰਦੇ ਜਾਂ ਹੁਆ ਹੁਕਮ ਕਿਰਸਾਨ ਦਾ ਤਾਂ ਲੁਣ ਮਿਣਿਆ ਖੇਤਾਰ। ਜਦੋਂ ਕਿਸਾਨ ਦਾ ਹੁਕਮ ਹੋ ਜਾਂਦਾ ਨਾ ਵੀ ਭਾਈ ਫਸਲ ਆਪਾਂ ਕੱਚੀ ਵੱਢਣੀ ਹੈ, ਪੱਕੀ ਵੱਢਣੀ, ਕਿਵੇਂ ਵੱਢਣੀ ਹੈ, ਉਹ ਕਿਸਾਨ ਹੁਕਮ ਕਰਦਾ ਹੈ, ਜਿਵੇਂ ਪ੍ਰਮਾਤਮਾ ਦਾ ਹੁਕਮ ਚੱਲਦਾ ਹੈ ਭਾਈ। ਸੋ ਗੁਰੂ ਜੀ ਕਹਿੰਦੇ ਜੈ ਪ੍ਰਸਾਦ ਸੰਪੂਰਨ ਫਲ ਹੈ, ਜੈ ਪ੍ਰਸਾਦ ਪਰਮਗਤ ਪਾਵੈ। ਜਿਹਦੀ ਕਿਰਪਾ ਦੇ ਨਾਲ ਗੁਰੂ ਜੀ ਕਹਿੰਦੇ ਤੂੰ ਉੱਚੀ ਆਤਮਿਕ ਅਵਸਥਾ, ਪਰਮਗਤ, ਪਰਮਗਤ ਦਾ ਅਰਥ ਹੁੰਦਾ ਜੀ ਉੱਚੀ ਆਤਮਿਕ ਅਵਸਥਾ, ਗੁਰੂ ਜੀ ਕਹਿੰਦੇ ਤੈਨੂੰ ਮੁਕਤੀ ਵਾਲੀ ਆਉਣਾ ਗਾ। ਕਿਉਂਕਿ ਜਿਹਦੀ ਸੁਰਤ ਵਿੱਚ ਕੋਈ ਮਾੜਾ ਕੰਮ ਖਤਮ ਹੋ ਗਿਆ ਨਾ ਪਿਆਰਿਓ, ਉਹਦੀ ਪਰਮਗਤੀ ਹੋ ਜਾਂਦੀ ਹੈ ਬਸ। ਤੇ ਆਪਣੀ ਸੁਰਤ 'ਚ ਤਾਂ ਬਹੁਤ ਮਾੜੇ ਕੰਮ ਚੱਲਦੇ ਪਿਆਰਿਓ, ਅੱਖਾਂ ਨਾਲ ਅਸੀਂ ਮਾੜਾ ਵੇਖਣਾ ਹੈ, ਜ਼ਬਾਨ ਨਾਲ ਅਸੀਂ ਮਾੜਾ ਬੋਲਣਾ ਹੈ, ਕੰਨਾਂ ਨਾਲ ਅਸੀਂ ਨਿੰਦਿਆ ਚੁਗਲੀ ਲੋਕਾਂ ਦੀ ਰੱਜ ਕੇ ਸੁਣਨੀ ਹੈ, ਹੱਥਾਂ ਨਾਲ ਅਸੀਂ ਚੋਰੀਆਂ ਕਰਨੀਆਂ ਹੈ, ਪੈਰ ਸਾਡੇ ਠੇਕਿਆਂ ਨੂੰ ਚੱਲ ਚੱਲ ਕੇ ਤੁਰੇ ਜਾਂਦੇ ਹੈ। ਅਸੀਂ ਤਾਂ ਗਲਤ ਕੰਮਾਂ ਦੇ ਵਿੱਚ ਪ੍ਰਵਿਰਤ ਹਾਂ ਪਿਆਰਿਓ, ਅਸੀਂ ਕਿਹੜੀ ਮੁਕਤੀ ਦੀ ਗੱਲ ਕਰਦੇ ਹਾਂ। ਜਿਉਂਦੇ ਮੁਕਤ ਹੁੰਦੇ ਆ ਰੱਬ ਦੇ ਪਿਆਰੇ ਸਰੀਰ ਕਰਕੇ ਪਿਆਰਿਓ, ਮਰਨ ਤੋਂ ਬਾਅਦ ਵੀ ਮੁਕਤ ਤੇ ਜਿਉਂਦੇ ਮੁਕਤ, ਉਹਨਾਂ ਦਾ ਇਹਨਾਂ ਬੰਧਨਾਂ ਵਿੱਚੋਂ ਜਿਉਂਦੇ ਮੁਕਤ ਹੁੰਦੇ ਆ। ਲਓ ਆਪਣੇ ਆਪ ਨੂੰ ਚੈੱਕ ਕਰ ਲਿਓ ਭਾਈ ਵੀ ਗਲਤ ਕੰਮਾਂ ਦੇ ਵਿੱਚੋਂ ਜਿਉਂਦੇ ਮੁਕਤ ਹੈਗੇ ਆ ਕਿ ਸਤਿਗੁਰੂ ਹਜੇ ਤਾਂ ਬਹੁਤ ਮਾੜਾ ਚੱਲਦਾ ਸਾਡੇ ਅੰਦਰ ਆ, ਬਿਰਤੀ ਭੈੜੀ ਚੱਲਦੀ ਸਾਡੇ ਅੰਦਰ ਹਜੇ। ਸੋ ਗੁਰੂ ਜੀ ਕਹਿੰਦੇ ਜੈ ਪ੍ਰਸਾਦ ਪਰਮਗਤ ਪਾਵੈ, ਜੈ ਪ੍ਰਸਾਦ ਸੁਖ ਸਹਿਜ ਸਮਾਵੈ। ਜਿਹਦੀ ਕਿਰਪਾ ਦੇ ਨਾਲ ਸਹਿਜ ਸੁੱਖ ਵਿੱਚ ਰਹਿਣਾ ਗੁਰੂ ਜੀ ਕਹਿੰਦੇ। ਹੁਣ ਅਖੀਰ ਵਿੱਚ ਗੁਰੂ ਜੀ ਕਹਿੰਦੇ ਐਸਾ ਪ੍ਰਭ ਤਿਆਗ ਅਵਰ ਕਤ ਲਾਗੋ, ਐਸਾ ਪਰਮਾਤਮਾ ਛੱਡ ਕੇ ਮਨਾ ਕਿੱਥੇ ਲੱਗਦਾ ਤੂੰ, ਕਿੱਥੇ ਲੱਗਿਆ ਹੋਇਆ। ਗੁਰ ਪ੍ਰਸਾਦ ਨਾਨਕ ਮਨ ਜਾਗੋ। ਇਹ ਗੁਰੂ ਦੀ ਕਿਰਪਾ ਦੇ ਨਾਲ ਇਹ ਇਹ ਮਨਾ ਤੂੰ ਜਿਹੜਾ ਸੁੱਤਾ ਪਿਆ ਨਾ, ਇਹ ਨੀਂਦ ਵਿੱਚੋਂ ਬਾਹਰ ਆ। ਮਨ ਕਰਕੇ ਜਾਗ, ਮਨ ਕਰਕੇ ਗੁਰ ਪ੍ਰਸਾਦ ਨਾਨਕ ਮਨ ਜਾਗੋ। ਭਾਈ ਆਪਦੇ ਆਪਦੇ ਮਨ ਦੇ ਵਿਚਾਰਾਂ ਨੂੰ ਚੈੱਕ ਕਰੋ, ਮਨ ਕਰਕੇ ਜਾਗ ਗਏ ਅਸੀਂ। ਗੁਰੂ ਕੋਲੇ ਆਉਂਦਿਆਂ ਬਹੁਤ ਚਿਰ ਹੋ ਗਿਆ, ਕਿ ਜੀਵਨ ਦੇ ਵਿੱਚ ਕੋਈ ਫਰਕ ਪਿਆ ਮਾੜਾ ਮੋਟਾ?
ਕੋਈ ਜੀਵਨ ਦੇ ਵਿੱਚ ਤਬਦੀਲੀ ਆਈ ਆ ਕਿ ਨਹੀਂ ਆਈ, ਕਿ ਉੱਥੇ ਹੀ ਫਿਰਦੇ ਆ ਘੁੱਗਦੇ ਘੁੰਮਣ ਘੇਰੀ ਦੇ ਵਿੱਚ ਹੀ ਹਜੇ, ਕਿ ਪਰਨਾਲਾ ਉੱਥੇ ਦਾ ਉੱਥੇ ਹੀ ਆ ਹਜੇ ਤਾਂ। ਵੀ ਗੁਰੂ ਦੇ ਬਚਨ ਸੁਣ ਕੇ ਜੇ ਤਾਂ ਜ਼ਿੰਦਗੀ ਵਿੱਚ ਆ ਗਈ ਤਬਦੀਲੀ ਫਿਰ ਤਾਂ ਵਾਹ ਵਾਹ, ਤੇ ਨਹੀਂ ਭਾਈ ਆਹ ਕਿਰਪਾਨਾਂ ਤੇ ਕੜੇ ਤੇ ਕਛਹਿਰੇ ਉੱਥੇ ਸਿਵਿਆਂ ਵਿੱਚ ਹੀ ਮੱਚ ਜਾਣੇ, ਕਿਤੇ ਨਾਲ ਨਹੀਂ ਜਾਣਗੇ। ਜੀਵਨ ਵਿੱਚ ਤਬਦੀਲੀ ਆ ਗਈ ਗੁਰੂ ਦਾ ਬਚਨ ਸੁਣ ਕੇ, ਹਾਂ ਠੀਕ ਹੈ, ਫਿਰ ਇਹ ਕਿਰਪਾਨ ਵੀ ਵਾਹ ਵਾਹ, ਕਿਉਂਕਿ ਅਣਖ ਆਜ਼ਾਦੀ ਵਾਲਾ ਜੀਵਨ ਦੀ ਨਾ ਕਿਰਪਾਨ। ਕੇਸ ਕਹਿੰਦੇ ਬੰਦਗੀ ਕਰ ਪਰਮਾਤਮਾ ਦੀ, ਮਾੜੇ ਕੰਮਾਂ ਤੋਂ ਸ਼ਰਮ ਖਾ, ਤੇ ਜਿਹਨੂੰ ਚਿੱਟੇ ਦਾੜ੍ਹੀ ਦੀ ਸ਼ਰਮ ਨਹੀਂ, ਭੈੜੀਆਂ ਕਰਤੂਤਾਂ ਕਰਦਾ ਫਿਰਦਾ ਹਜੇ, ਫਿਰ ਕਾਹਦਾ ਤੇਰਾ ਦਾੜਾ ਰੱਖਿਆ ਗਾ, ਫਿਰ ਇਹ ਦਾੜਾ ਕਾਹਦੇ ਵਾਸਤੇ ਤੇਰਾ? ਗੁਰੂ ਜੀ ਕਹਿੰਦੇ ਆ ਕੜਾ, ਹੱਥ ਕੜੀ ਲਾਈ ਸੀ ਮਾੜੇ ਕੰਮਾਂ ਤੋਂ, ਗਲਤ ਅਗਵਾਈਆਂ ਪਾਉਂਦਾ ਫਿਰਦਾ, ਹੱਥਾਂ ਨਾਲ ਚੋਰੀਆਂ ਕਰਦਾ ਫਿਰਦਾ, ਕਾਹਦਾ ਕੜਾ ਪਾਇਆ ਤੇਰੇ ਫਿਰ? ਕਛਹਿਰਾ ਜੱਤ ਸੱਤ ਦਾ ਪ੍ਰਤੀਕ ਸੀ, ਕਰੈਕਟਰ ਉੱਚਾ ਜੀਵਨ ਹੋਏ ਜੀਵਨ ਗੁਰਸਿੱਖ ਦਾ। ਜੇ ਜੀਵਨ ਤੋਂ ਡਿੱਗਿਆ ਫਿਰਦਾ, ਕਾਹਦਾ ਕਛਹਿਰਾ ਪਾਇਆ, ਕਾਹਦਾ ਕਿਰਦਾਰ ਆ ਤੇਰਾ ਮਨਾ ਮੇਰਿਆ? ਸੋ ਇਹ ਜੀਵਨ ਦੇ ਵਿੱਚ ਵਾੜ ਕੀਤੀ ਸੀ ਗੁਰੂ ਨੇ, ਵਾੜ ਵਾੜ ਜੇ ਵਾਹ ਵਾਹ, ਵਾੜ ਤਾਂ ਹੀ ਫਾਇਦੇਮੰਦ ਆ ਨਾ ਜੇ ਅੰਦਰ ਖੇਤੀ ਹੈਗੀ ਹੈ। ਤੇ ਖੇਤੀ ਜਿਨ ਕੀ ਉਜੜੀ ਖਲਵਾੜੇ ਕਿਆ ਥਾਂ, ਗੁਰੂ ਜੀ ਕਹਿੰਦੇ ਕਹਿੰਦੇ ਭਾਈ ਜਿਨ੍ਹਾਂ ਦੀ ਖੇਤੀ ਉਜੜੀ ਪਈ ਅੰਦਰੋਂ ਤੇ ਬਾਹਰੋਂ ਵਾੜਾਂ ਕਰਦੇ ਫਿਰਦੇ ਹਾਂ ਅਸੀਂ, ਨਾ ਨਾ, ਅੰਦਰਲਾ ਜੀਵਨ ਵੀ ਹੋਣਾ ਜ਼ਰੂਰੀ ਹੈ ਪਿਆਰਿਓ, ਅੰਦਰਲਾ ਜੀਵਨ ਹੋਣਾ ਵੀ ਜ਼ਰੂਰੀ ਹੈ। ਬਾਣੀ ਬਾਣਾ ਪੰਖ ਪਛਾਣੋ ਸਿੰਘ ਗੁਰੂ ਕਾ ਪੰਛੀ ਜਾਣੋ। ਗੁਰੂ ਦਾ ਸਿੰਘ ਬਾਣੀ ਤੇ ਬਾਣੀ ਦੀ ਰਹਿਤ ਦੇ ਉੱਤੇ ਉਡਾਰੀਆਂ ਮਾਰਦਾਗਾ। ਇੱਕ ਗੱਲ ਇੱਕ ਬਾਣੀ ਨਾਲ ਇਕੱਲੇ ਬਾਣੀ ਨਾਲ ਵੀ ਗੱਲ ਨਹੀਂ ਬਣਨੀ ਪਿਆਰਿਓ, ਬਾਣੀ ਤੇ ਬਾਣਾ ਦੋਨਾਂ ਦੀ ਰਹਿਤ ਹੋਣੀ ਜ਼ਰੂਰੀ ਹੈ। ਜੀਵਨ ਵਿੱਚ ਬਾਣੀ ਵੀ ਹੋਵੇ ਗੁਰਸਿੱਖ ਦੇ ਤੇ ਜੀਵਨ ਵਿੱਚ ਬਾਣਾ ਵੀ ਹੋਵੇ। ਹਾਂ, ਇਕੱਲੀ ਬਾਣੀ ਹੋਵੇ ਫੇਰ ਵੀ ਨਹੀਂ ਉੱਡਿਆ ਜਾਣਾ, ਬਾਣਾ ਵੀ ਜ਼ਰੂਰੀ ਹੈ ਤੇ ਬਾਣੀ ਵੀ ਜ਼ਰੂਰੀ ਹੈ। ਅੱਜ ਸਿੱਖਾਂ ਦੇ ਵਿੱਚ ਘਾਟ ਕਿਉਂ ਪੈਦਾ ਹੋ ਗਈ? ਕੱਲੀ ਬਾਣੀ ਤਾਂ ਕਹਿੰਦੇ ਅਸੀਂ ਪੜ੍ਹਦੇ ਹਾਂ ਜੀ, ਨਿਤਨੇਮ ਨਿੱਤ ਕਰਦੇ ਹਾਂ, ਤੇ ਹੱਥ ਨੇ ਠੇਕੇ ਤੇ ਖੜੇ ਹੁੰਦੇ ਆ। ਕਾਹਦੀ ਤੇਰੀ ਉਹ ਹੈਗੀ ਬਾਣੀ ਆ ਭਾਈ? ਕਿਹੜੀ ਰਹਿਤ ਮਰਿਆਦਾ ਕਿੱਥੇ ਲਿਖਿਆ ਵੀ ਭਾਈ? ਸੋ ਆਪਣੇ ਆਪ ਦੇ ਜੀਵਨ ਨੂੰ ਭਾਈ ਬਚਾਉਣਾ ਹੈ ਗੁਰੂ ਦੇ ਗਿਆਨ ਦੁਆਰਾ। ਆਪਦੇ ਜੀਵਨ ਵਿੱਚ ਤਬਦੀਲੀ ਵੇਖ ਕੇ ਅਸੀਂ ਆਪਾਂ ਜਿੰਨੇ ਸਰੀਰ ਬੈਠੇ ਆ ਪਿਆਰੋ, ਆਪਣੇ ਆਪਣੇ ਜੀਵਨ ਦੇ ਅੰਦਰ ਜ਼ਰੂਰ ਝਾਤ ਮਾਰਨੀ ਹੈ। ਫੇਰ ਹੀ ਇਹ ਜੀਵਨ ਵਿੱਚ ਗੁਰੂ ਦੀ ਗੱਲ ਸੁਣ ਕੇ ਫਾਇਦਾ ਗੁਰੂ ਕੋਲੇ ਆਏ ਦਾ, ਫੇਰ ਹੀ ਭਲਾ ਸਾਡਾ ਭਾਈ ਵੀ ਸੱਚੇ ਪਾਤਸ਼ਾਹ ਸਾਡੇ ਜੀਵਨ ਵਿੱਚ ਤਬਦੀਲੀ ਆਵੇ। ਸੋ ਆਪਣਾ ਆਪਣੇ ਭਾਈ ਜੀਵਨ ਨੂੰ, ਮੈਂ ਵੀ ਆਪਦੇ ਜੀਵਨ ਨੂੰ ਵੇਖਾਂ ਵੀ ਸੱਚੇ ਪਾਤਸ਼ਾਹ ਮੇਰੇ ਜੀਵਨ ਵਿੱਚ ਵੀ ਤਬਦੀਲੀ ਆਈ ਹੈ ਕਿ ਨਹੀਂ ਆਈ। ਸੋ ਆਪੋ ਆਪਣੇ ਜੀਵਨ ਨੂੰ ਜ਼ਰੂਰ ਵੇਖਣਾਗਾ, ਤਬਦੀਲ ਹੋਣਾ ਸੀ, ਤੇ ਜੇ ਤਬਦੀਲੀ ਆ ਗਈ ਤਾਂ ਠੀਕ ਹੈ, ਤੇ ਨਹੀਂ ਪਿਆਰ ਕੋਈ ਫਾਇਦਾ ਨਹੀਂਗਾ। ਨਾ ਨਾ, ਮਤ ਭੁਲੇਖੇ ਵਿੱਚ ਰਹਿ ਜੇ ਕੋਈ ਵੀ ਕੋਈ ਦਸ ਮਿੰਟ ਗੁਰਦੁਆਰਾ ਸਾਹਿਬ ਜਾ ਕੇ ਮੈਂ ਤਾਂ ਸੱਚਖੰਡ ਨੂੰ ਜਾਊਂਗਾ, ਨਾ ਨਾ ਨਾ, ਭੁਲੇਖੇ ਵਿੱਚ ਨਾ ਰਹਿ ਜੇ ਕਿਤੇ, ਕਿਤੇ ਉਹ ਗੱਲ ਨਾ ਹੋ ਜੇ। ਉਹ ਅਜਾਮਲ ਵਾਲ ਪਾਪੀ ਵਾਲੀ ਸਾਖੀ ਸੁਣ ਲਈ ਸੀ ਨਾ ਸੇਠ ਨੇ, ਤੇ ਕਦੇ ਉਹ ਗੱਲ ਨਾ ਬਣ ਜੇ ਬਸ। ਉਹ ਫਿਰ ਜਿਹੜਾ ਕੁਝ ਕਰਨਾ ਸੀ ਕਰੀ ਗਿਆ, ਸਾਰੀ ਉਮਰ ਠੱਗੀਆਂ ਮਾਰੀ ਗਿਆ, ਚੋਰੀਆਂ ਕਰੀ ਗਿਆ, ਗਲਤ ਕੰਮ ਕਰੀ ਗਿਆ। ਤੇ ਅਖੀਰ ਨੂੰ ਜਦੋਂ ਘੋਰੜੂ ਜਿਹਾ ਵੱਜਣ ਲੱਗ ਗਿਆ ਤੇ ਕਹੀ ਜਾਵੇ ਫਲਾਨੀ ਵਹੀ ਫਲਾਨੇ ਥਾਂ ਤੇ ਪਈ ਹੈ, ਫਲਾਨਾ ਬੰਦਾ ਬਾਹਲਾ ਮਾੜਾ ਹੈ, ਉਹਨੂੰ ਪੈਸਾ ਨਾ ਦਿਓ। ਉਹ ਕਹਿੰਦੇ ਰੱਬ ਦਾ ਨਾਂ ਲੈ ਲਾ ਕੋਈ। ਉਹਨੇ ਆਪਦੇ ਜਿਹੜੇ ਬੱਚੇ ਦੇ ਨਾਂ ਸੀ, ਇੱਕ ਦਾ ਨਾਂ ਹਰੀ ਰੱਖ ਲਿਆ, ਇੱਕ ਦਾ ਨਾਂ ਓਮ ਰੱਖ ਲਿਆ, ਰੱਬ ਵਾਲੇ ਰੱਖ ਲਏ ਨਾਂ ਪਰਮਾਤਮਾ, ਇੱਕ ਦਾ ਨਾਂ ਕ੍ਰਿਸ਼ਨ ਰੱਖ ਲਿਆ। ਕਹਿੰਦੇ ਵੀ ਉਹਦਾ ਜਦੋਂ ਨਾਂ ਰੱਬ ਦਾ ਨਾਮ ਲਵੇ ਤੇ ਕਹਿੰਦੇ ਉਹ ਤਾਂ ਲੈਂਦਾ ਹੀ ਨਹੀਂ ਰੱਬ ਦਾ ਨਾਂ, ਬਸ ਫਲਾਨਾ ਬੰਦਾ ਬਾਹਲਾ ਮਾੜਾ ਹੈ, ਫਲਾਨੇ ਬੰਦੇ ਨੂੰ ਪੈਸੇ ਨਾ ਦਿਓ, ਫਲਾਨੀ ਵਹੀ ਫਲਾਨੇ ਥਾਂ ਤੇ ਪਈ ਹੈ, ਸਾਰਾ ਕੁਛ ਐਂ ਕਰੀ ਜਾਵੇ। ਕਹਿੰਦੇ ਵੀ ਜਦੋਂ ਕਹਿੰਦੇ ਵੀ ਇਹਦੇ ਬੱਚਿਆਂ ਨੂੰ ਬੁਲਾ ਲਓ, ਤਿੰਨਾਂ ਨੂੰ ਦੁਕਾਨ ਤੋਂ ਬੁਲਾ ਲਿਆ। ਕਹਿੰਦੇ ਵੀ ਚੱਲ ਹੁਣ ਕਹਿ ਦੂਗਾ ਵੀ ਮੇਰਾ ਹਰੀ ਖੜਾ ਹੈ, ਮੇਰਾ ਕ੍ਰਿਸ਼ਨ ਖੜਾ ਗਾ ਸਾਹਮਣੇ। ਜਦੋਂ ਤਲੀਆਂ ਜਿਹੀਆਂ ਮਲ ਕੇ ਸੁਰਤ ਚ ਲੈ ਕੇ ਨਾ ਆਏ, ਸਾਹਮਣੇ ਵੇਖ ਲਓ ਤਿੰਨੇ ਖੜੇ ਦੁਕਾਨ ਤੋਂ ਆ ਕੇ। ਕਹਿੰਦਾ ਕੰਜਰੋ ਤਿੰਨੇ ਦੁਕਾਨ ਤੇ ਕੋ ਆ ਗਏ, ਕੋਈ ਇੱਕ ਅੱਧਾ ਦੁਕਾਨ ਤੇ ਰਹਿੰਦਾ। ਅਖੀਰ ਮਰਨ ਵੇਲੇ ਵੀ ਕੰਜਰ ਸ਼ਬਦ ਹੀ ਨਿਕਲ ਗਿਆ ਮੁਖ ਵਿੱਚੋਂ। ਸੋ ਭਾਈ ਜੇ ਕਿਤੇ ਰਾਮ ਕਿਹਾ ਹੋਵੇ ਮੁਖ ਵਿੱਚੋਂ ਪਹਿਲਾਂ, ਫੇਰ ਹੀ ਕਿਹਾ ਜਾਊਗਾ। ਜੇ ਮਾੜੇ ਕੰਮ ਸੁਰਤ ਵਿੱਚ ਵਸੇ ਹੋਏ ਆ ਨਾ, ਭੈੜੇ ਕੰਮ, ਫਿਰ ਤਾਂ ਉਹੀ ਯਾਦ ਆਉਣੇ ਆ, ਦੁਹਰਾ ਤਾਂ ਉਹੀ ਹੋਣਾ। ਰਾਮ ਗੋਬਿੰਦ ਜਪਿੰਦਿਆਂ ਹੁਆ ਮੁਖ ਪਵਿੱਤਰ। ਗੁਰੂ ਜੀ ਕਹਿੰਦੇ ਰਾਮ ਗੋਬਿੰਦ ਜਪਿੰਦਿਆਂ ਨਾ ਮੁਖ ਪਵਿੱਤਰ ਹੋ ਜਾਂਦਾ ਹੈ। ਸੋ ਆਓ ਸਾਰੇ ਭਾਈ ਆਪਾਂ ਪ੍ਰਣ ਕਰੀਏ ਗੁਰੂ ਕੋਲੇ ਬੈਠ ਕੇ ਵੀ ਸੱਚੇ ਪਾਤਸ਼ਾਹ ਜਿੰਨਾ ਹੋ ਸਕਦਾ ਸੀ ਤੇਰੇ ਬਚਨਾਂ ਉੱਤੇ ਚੱਲਾਂਗੇ, ਫੇਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।